ਕਸਬਾ ਦੋਰਾਂਗਲਾ ਵਿਖੇ ਕਾਂਗਰਸੀ ਵਰਕਰਾਂ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਕੱਢਿਆ ਗਿਆ ਰੋਸ ਮਾਰਚ। ਰਿਪੋਰਟ ਬੀਐਸ ਕਲਸੀ, ਗੁਰਦਾਸਪੁਰ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਬਾਰੇ ਟਿੱਪਣੀ ਕਰਨ ਦੇ ਵਿਰੋਧ ਵਿੱਚ ਗੁਰਦਾਸਪੁਰ ਦੇ ਕਸਬਾ ਦੋਰਾਂਗਲਾ ਵਿਖੇ ਕਾਂਗਰਸੀ ਵਰਕਰਾਂ ਵੱਲੋਂ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਸਥਾਨਕ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਵਿੱਚ ਜਾ ਕੇ ਖਤਮ ਹੋਇਆ। ਇਸ ਦੌਰਾਨ ਕਾਂਗਰਸੀ ਵਰਕਰਾਂ ਨੇ ਕੇਂਦਰੀ ਗ੍ਰਹਿ ਮੰਤਰੀ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਆਓ ਦੇਖਦੇ ਹਾਂ twenty four x seven News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ।
ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ, ਰੋਡ ਮਾਰਚ, ਇਹ ਆਪਾਂ ਅਮਿਤ ਸ਼ਾਹ ਦੇ ਵਿਰੁੱਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ, ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਵੀ ਅਸੀਂ ਇੰਨੇ ਵਾਰੀ ਰੱਬ ਦਾ ਨਾਮ ਲਈਏ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਆ, ਉਹਦੀ ਮਾਫੀ ਮੰਗੀ ਜਾਵੇ, ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਭੀਮ, ਜੈ ਸੰਵਿਧਾਨ।
ਅੱਜ ਰੋਸ ਪ੍ਰਗਟ ਅਹਿਮਦ ਸ਼ਾਹ ਦੇ ਜੋ ਲਫ਼ਜ਼ ਸਭ ਲੋਕ ਸਭਾ ਦੇ ਬੋਲੇ ਨੇ ਮ- ਭੀਮ ਰਾਵ ਅੰਬ- ਅੰਬੇਦਕਰ ਦੇ ਬਰਖਲਾਫ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ ਕਿਉਂ ਬੋਲਦੇ ਹੋ? ਜੇ ਤੁਸੀਂ ਇਹ ਪਰਮਾਤਮਾ ਨਾਂ ਲਵੋ ਤੇ ਤੁਸੀਂ ਸਵਰਗਾਂ 'ਚ ਜਾਓਗੇ। ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਆ, ਜਿਹੜਾ ਸੰਵਿਧਾਨ, ਜਿਹਦੇ ਸੰਵਿਧਾਨ ਤੇ ਬੈਠੇ ਦੇ ਆ, ਕੁਰਸੀ ਤੇ ਬੈਠੇ ਦੇ ਆ, ਉੱਥੇ ਬਿਆਨਬਾਜ਼ੀ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰੇ ਕਰਦੇ ਆ। ਜਾਂ ਤੇ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਨਹੀਂ ਦੇਣਾ ਤੇ ਮਾਫੀ ਮੰਗਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੱਢਿਆ ਗਿਆ, ਇਹ ਜੋ ਅਮਿਤ ਸ਼ਾਹ ਨੇ ਬਾਬਾ ਅੰਬੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ, ਉਸ ਸੰਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ, ਉਹਦੀ ਸ਼ਬਦ ਸਾਰੇ ਨਿਖੇਧੀ ਕਰਦੇ ਆ। ਅੱਜ ਰੋਸ ਪ੍ਰਦਰਸ਼ਨ ਦੋਰਾਂਗਲਾ ਬਲਾਕ 'ਚ ਇਹੋ ਹੀ ਕੱਢਿਆ ਗਿਆ ਵੀ ਇਸ ਨੇ ਜੋ ਵੀ ਕੀਤਾ, ਜਾਂ ਤੇ ਆਪਣਾ ਅਸਤੀਫਾ ਵਾ- ਅ, ਦੇ ਕੇ ਆਪਣਾ ਅਹੁਦਾ ਵਾਪਸ ਲਵੇ, ਜੇ ਨਹੀਂ ਤੇ ਜਾਂ ਸਾਰਿਆਂ ਕੋਲ ਮਾਫੀ ਮੰਗੇ। ਓਕੇ।